ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਅੱਜ ਦੀ ਵੀਡੀਓ ਵੀਰੇ ਆਪਾਂ ਆਪਣੇ ਘਰ ਤੋਂ ਲੈ ਕੇ ਆਏ ਆ, ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ। ਬੱਚੇ ਨਾਲ ਕਰਾਵਾਂਗੇ ਗੱਲਬਾਤ। ਚੰਗੇ ਕੱਦ ਕਾਠ ਵਾਲੀ ਵੱਡੀ ਪੂਰੀ, ਜਾਣੀ ਜਿਹਨੂੰ ਰੇਲ ਗੱਡੀ ਦਾ ਇੰਜਣ ਕਹਿੰਦੇ ਆ ਵੀਰੇ, ਉਹ ਚੀਜ਼ ਆ। ਮੀਣੀ ਮੱਝ ਆ ਗਈ ਤੇ ਮੀਣੀ ਹੀ ਕੱਟੀ ਆ, ਸਿੰਗ ਹਿਲਦੇ ਆ, ਡੇਢ ਮਹੀਨੇ ਸੂਈ ਵੀ ਆ। ਬਾਕੀ ਦੀ ਗੱਲ ਕਰਾਵਾਂਗੇ ਬੱਚੇ ਨਾਲ, ਚਵਾਈ ਤੁਹਾਨੂੰ ਕਰਕੇ ਦਿਖਾਵਾਂਗੇ। ਆ ਜਾ ਪੁੱਤ। ਹੋਰ ਠੀਕ ਠਾਕ? ਨੇੜੇ ਜਾ ਵੜੋ ਮਾੜਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡੈਡੀ।
ਹੋਰ ਠੀਕ ਠਾਕ ਆ ਪੁੱਤ?
ਹਾਂਜੀ।
ਤੇ ਕੀ ਡਿਟੇਲ ਆ? ਪਹਿਲਾਂ ਨਾਮ ਐਡਰੈਸ ਬੋਲ ਆਪਣਾ।
ਨਾਮ ਬਈ ਗੁਰਵੀਰ ਕੌਰ ਆ, ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਨੂੰ ਰਾਮਪੁਰਾ ਫੂਲ ਪੈਂਦੀ ਆ, ਨੇੜੇ ਤੇੜੇ ਦੇ ਪਿੰਡ ਭਾਈ ਰੂਪਾ, ਜੰਗੀਆਣਾ ਬੁਰਜ।
ਠੀਕ ਆ। ਤੇ ਕੀ ਡਿਟੇਲ ਆ ਝੋਟੀ ਦੀ ਅੱਜ?
ਇਹ ਝੋਟੀ ਬਈ ਤੀਜਾ ਸੂਆ ਸੂਈ ਆ।
ਠੀਕ ਆ।
ਇਹਦੇ ਥੱਲੇ ਬਈ ਗਿਆਰਾਂ ਲੀਟਰ ਦੁੱਧ ਰੈਡੀ ਆ।
ਠੀਕ ਆ। ਤੇ ਮਗਰ ਕੀ ਆ ਗਿਆ ਇਹਦੇ?
ਮਗਰ ਵੀ ਇਹਦੇ ਕੱਟੀ ਆ ਗਈ ਮੀਣੀ, ਸਿੰਘ ਹਿਲਦੇ ਆ।
ਸਿੰਗ ਹਿਲਦੇ ਹਿਲਾ ਕੇ ਦਿਖਾਈ।
ਹਾਂਜੀ, ਆ ਦੇਖੋ।
ਆ ਦੇਖੋ ਵੀਰੇ, ਠੀਕ ਆ। ਤੇ ਵੱਡੇ ਕੱਦ ਕਾਠ ਦੀ ਝੋਟੀ ਆ। ਪਰਲੇ ਪਾਸੇ ਚੱਲ, ਝੋਟੀ ਦੇ ਦਿਖਾਈ ਇਹਦਾ ਕੱਦ ਪਰਲੇ ਪਾਸੇ। ਵੀਰੇ ਤਾਂ ਤੁਸੀਂ ਤੁਹਾਡਾ ਮਨ ਖੁਸ਼ ਹੋਊ, ਬੱਚਾ ਦੀਂਦਾ ਨਹੀਂ, ਦੇਖ ਲਓ ਜਿਆਦੇ ਵੱਡੀ ਹੈਗੀ, ਚੰਗੇ ਅਸਲੀ ਦੀ ਹੈ ਕਿਸੇ ਦੀ। ਆਪ ਇਹ ਸਿਕੰਦਰ ਸਾਹਣ ਦੀ ਆਪ ਵੀ ਜਿਹੜੀ ਮੀਣੀ ਆ, ਤੇ ਉਹਦਾ ਬਾਈਆਂ ਕੋਲ ਸਟਰਾ ਹੈ ਨਹੀਂ ਸੀਗਾ ਤੇ ਮਜਬੂਰੀ ਕਾਰਨ ਵੇਚੀ ਆ। ਹੁਣ ਇਹ ਬਾਰਾਂ ਤੇਰਾਂ ਲੀਟਰ ਤਾਂ ਹੁਣ ਵੀ ਦੁੱਧ ਕਰ ਜੂ ਤੇ ਸਤਾਰਾਂ ਅਠਾਰਾਂ ਚੱਲੀਏ। ਕੱਢ ਲਾ ਬਾਹਰ ਨੂੰ, ਤੁਹਾਨੂੰ ਤੋਰ ਕੇ ਦਿਖਾਉਣੇ, ਚਵਾਈ ਕਰਕੇ ਦਿਖਾਵਾਂ। ਐਂਡ ਤਾਈਂ ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਛੱਡ ਕੇ ਨਾ ਜਾਇਆ ਕਰੋ, ਸਾਰੀ ਵੀਡੀਓ ਚੈੱਕ ਕਰ ਲਿਆ ਕਰੋ। ਉਦੋਂ ਬਾਅਦ ਚ ਵੀਰੇ ਲਾ ਲਿਆ ਕਰੋ ਫੋਨ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਆਹ ਦੇਖੋ ਜੀ ਸਿੰਗ ਦੇਖੋ, ਨਿੱਕਾ ਨਿੱਕਾ ਸਿੰਗ ਆ। ਆਹ ਦੇਖੋ ਥੱਲੇ ਤੋਂ ਇੱਕ ਨੰਬਰ। ਲੈ ਚੱਲ ਪੁੱਤ, ਪੂਰੀ ਚੰਗੀ ਝੋਟੀ ਆ। ਆਹ ਦੇਖੋ ਇੱਕ ਨੰਬਰ, ਮੋੜ ਲਿਆ ਪੁੱਤ। ਆਹ ਦੇਖੋ ਜੀ ਇਹ ਕੱਦ ਕਾਠ ਦੇਖੋ, ਰੇਲ ਗੱਡੀ ਦਾ ਇੰਜਣ ਇਹਨੂੰ ਕਹਿੰਦੇ ਆ। ਰੇਲ ਗੱਡੀ ਦਾ ਇੰਜਣ ਜਿਹੜੀ ਹੈਗੀ ਆ, ਕੋਈ ਸ਼ੱਕ ਨਹੀਂ। ਆ ਦੇਖੋ ਥਣ ਲੇਵਾ, ਤੁਹਾਨੂੰ ਮੈਂ ਗੈਪ ਚੈੱਕ ਕਰਾ ਦਿੰਦਾ। ਥੋੜਾ ਝੁਕਾ ਜ਼ਰੂਰ ਮੂਹਰ ਨੂੰ ਆ ਵੀਰੇ ਲੇਵੇ ਦਾ, ਹੋਰ ਕੋਈ ਗੱਲ ਨਹੀਂ।
ਚਲੋ।
ਤੇ ਇੱਕ ਨੰਬਰ ਆ। ਚੱਲ ਪੁੱਤ ਬੱਚਾ ਸਾਡਾ। ਦੇਖੋ ਸਿੰਗ ਸੁੰਗ ਦੂਜੇ ਪਾਸੇ ਤੋਂ ਚੈੱਕ ਕਰ ਲਓ। ਆਹ ਆਪਣਾ ਐਡਰੈਸ ਆ ਵੀਰੇ, ਕਿਸੇ ਵੀ ਵੀਰ ਨੇ ਵੀਡੀਓ ਬਣਾਉਣੀ ਉਹ ਵੀ ਆਪਣੇ ਨਾਲ ਸੰਪਰਕ ਕਰ ਸਕਦਾ। ਆਪਣੇ ਚੈਨਲ ਦਾ ਨਾਮ ਹੈਗਾ Dhillon dairy Farm Bathinda, ਤੇ ਚੈਨਲ ਨੂੰ ਕਰ ਲਓ ਸਭ। ਚੰਗੇ ਤੋਂ ਚੰਗੇ ਪਸ਼ੂ ਆਪਾਂ ਲੈ ਕੇ ਆਉਂਦੇ ਰਵਾਂ। ਛੱਡ ਪੁੱਤ ਬੱਚਾ, ਚਵਾਈ ਤੁਹਾਨੂੰ ਸਾਰੀ ਕਰਕੇ ਦਿਖਾਵਾਂਗੇ। ਇੱਕ ਨੰਬਰ ਝੋਟੀ ਆ। ਚਲੋ ਜੀ ਪਸਮਾ ਲਓ ਪੁੱਤ। ਆ ਦੇਖ ਲਓ ਵੀਰੇ ਥਣਾਂ ਦਾ ਪਸਮਾ ਤੁਹਾਨੂੰ ਦੇਖ ਲਓ, ਇੱਕ ਨੰਬਰ ਆ। ਚਵਾਈ ਤੁਹਾਨੂੰ ਸਾਰੀ ਕਰਕੇ ਦਿਖਾਵਾਂ। ਆਹ ਦੇਖੋ ਬਾਲਟੀ ਖਾਲੀ ਤਾਂ ਥਣਾਂ ਦਾ ਪਸਮਾ ਦਿਖਾ ਦੇ, ਟਕਾ ਕੇ ਥਣ ਦੇਖ, ਰੋਗ ਰੋਗ ਦੇ ਨੇੜੇ ਆ ਕੇ ਭਾਵੇਂ ਦਿਖਾ। ਦੇਖੋ ਜੀ, ਕਰ ਦਈਏ ਚਵਾਈ ਤੁਹਾਨੂੰ।
ਹਾਂਜੀ।
ਆਹ ਦੇਖੋ ਜੀ ਵੱਡੇ ਕੱਦ ਕਾਠ ਦੀ ਆ ਪੂਰੀ ਤੇ ਸੀਲ ਸਾਊ ਦਾ ਅੰਤ ਹੀ ਨਹੀਂ, ਭਾਵੇਂ ਤਿੰਨ ਵਾਰੀ ਚੋ ਕੇ ਲੈ ਜਾਓ। ਤੇ ਰੋਗ ਰੋਗ ਦੇ ਲੱਗਿਆ ਥਣ ਵੀਰੇ। ਦੁੱਧ ਤਾਂ ਚੌਦਾਂ ਕਿਲੋ ਕਰ ਜੂ, ਗਿਆਰਾਂ ਮਿਣ ਕੇ ਲੈ ਜਾਓ ਜਮਾਂ।
ਰਹਿਣੀ ਹੈ ਨਹੀਂ, ਇਹ ਪਹਿਲੇ ਬੰਦੇ ਨੇ ਲੈਣੀ ਆ ਵੀਰੇ। ਬਹੁਤ ਤੁਹਾਡਾ ਧੰਨਵਾਦ ਵੀਰੇ ਇੰਨਾ ਪਿਆਰ ਦੇਣ ਲਈ। ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ, ਤੁਸੀਂ ਪਿਆਰ ਹੀ ਮੈਨੂੰ ਇੰਨਾ ਦਿੱਤਾ, ਮਜਬੂਰ ਹੋ ਜਾਂਦਾ ਮੈਂ ਵੀਡੀਓ ਪਾਉਣ ਨੂੰ। ਠੀਕ ਆ, ਆਹ ਦੇਖੋ ਚਵਾਈ, ਐ ਗਰਮੇ ਗੱਡੀ ਤੁਰੀ ਆਉਂਦੀ ਆ, ਚੋ ਕੇ ਲੈ ਜਾਓ ਆਪਦੀ ਦੋ ਟਾਈਮ ਪਾਉਂਦੀ। ਕੱਦ ਕਾਠ ਬਹੁਤ ਜ਼ਿਆਦਾ ਵੱਡਾ ਵੀਰੇ, ਮੱਖੀਆਂ ਬਹੁਤ ਜ਼ਿਆਦੇ ਆ, ਉਹਦਾ ਕਰਕੇ ਨਾ ਥੋੜੀ ਗਾਂਹ ਪਿਛਾਂਹ ਹੋ ਜਾਂਦਾ ਕਿਤੇ ਕਿਤੇ। ਗੋਡਾ ਤਾਂ ਨਹੀਂ ਆਉਂਦਾ ਮੇਰਾ ਵਿੱਚ ਪੁੱਤ? ਇੱਧਰ ਇੱਧਰ ਨੂੰ ਹੋ ਜਾਂਦਾ। ਮੂਹਰਲੇ ਥਣਾਂ ਦੀ ਚਵਾਈ ਆਪਾਂ ਕਰਤੀ ਆ, ਹੁਣ ਕਰਦੇ ਮਗਰਲੇ। ਆ ਦੇਖੋ, ਚੈਨਲ ਨੂੰ ਜ਼ਰੂਰ ਵੀਰੇ ਬੈਲ ਵਾਲਾ ਬਟਨ ਦਬਾ ਲਿਆ ਕਰੋ YouTube channel ਦਾ, ਉਹਦਾ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਜਾਇਆ ਕਰੂ। ਚਵਾਈ ਆਪਾਂ ਕਰਕੇ ਪਾਉਣੇ ਹੁੰਦੇ ਆ ਵੀਡੀਓ, ਮੰਗਾ ਲਿਓ, ਮੰਗਾਉਣੀ ਆ, ਆ ਕੇ ਰਹਿ ਕੇ ਭਾਵੇਂ ਦੋ ਟਾਈਮ ਚੋ ਕੇ ਲੈ ਜਾਓ। ਇੱਕ ਨੰਬਰ ਝੋਟੀ ਹੈਗੀ, ਕੱਦ ਕਾਠ ਦਾ ਕੋਈ ਨਹੀਂ, ਬੱਚੇ ਬੁੱਚੇ ਤਿਆਰ ਕਰਨੇ ਆ ਜੀ। ਇੱਕ ਨੰਬਰ ਕੱਟੀ ਵੀ ਬਹੁਤ ਰੁਪਈਆਂ ਦੀ ਆ ਵੀਰੇ, ਮਗਰ ਕੱਟੀ ਬਾਹਲੀ ਸੋਹਣੀ ਆ, ਡੇਢ ਤੋਂ ਦੋ ਮਹੀਨਿਆਂ 'ਚ ਸੂਈ ਵੀ ਆ ਤੇ ਕੋਈ ਚਾਰੂ ਚੂਰੂ ਫੁੱਲ ਆ ਗਈ। ਇਹਦਾ ਮਜਬੂਰੀ ਕਾਰਨ ਬੰਦੇ ਦੇ ਨਾ ਸੱਟ ਵੱਜ ਗਈ ਵੀਰੇ, ਲੱਤ ਵੱਢੀ ਗਈ, ਉਹਦੇ ਕਾਰਨ ਆਪਾਂ ਨੂੰ ਦਿੱਤੀ ਆ। ਕਰੀ ਚੱਲੋ ਜੀ, ਵੀਡੀਓ ਨੂੰ ਛੱਡ ਕੇ ਨਾ ਜਾਇਓ। ਇੱਕ ਨੰਬਰ ਝੋਟੀ ਆ, ਬਸ ਤਿੰਨ ਮਿੰਟ ਵਾਲੀ ਚਵਾਈ ਹੋਈ ਆ ਇਹਦੀ। ਜਿਹੜਾ ਹੈਗਾ ਤੁਹਾਡੇ ਸਾਹਮਣੇ ਆ ਜਾਣਾ, ਕੋਈ ਸ਼ੱਕ ਨਹੀਂ ਰਹਿਣੀ, ਕੋਈ ਕੁਛ ਨਹੀਂ। ਇੱਕ ਨੰਬਰ ਝੋਟੀ ਆ। ਕਰਦੇ ਰਵਾਂਗੇ ਵੀਰੇ ਚੰਗੇ ਤੋਂ ਚੰਗੇ ਪਸ਼ੂ ਆਪਾਂ ਤੁਹਾਡੇ ਵਾਸਤੇ ਅਪਲੋਡ। ਵਧਾਈ ਚੱਲਿਆ ਕਰੋ ਮਾਨ, ਵੀਡੀਓ ਸਾਰੀ ਦੇਖਿਆ ਕਰੋ ਜ਼ਰੂਰ, ਉਹਦੇ ਨਾਲ ਆਇਆ ਫਿਰ ਪਤਾ ਲੱਗ ਜਾਂਦਾ ਵੀਰੇ ਤੁਹਾਨੂੰ। ਮੱਖੀਆਂ ਬਹੁਤ ਜ਼ਿਆਦੇ ਆ, ਮੱਖੀਆਂ ਨਾ ਬਹੁਤ ਜ਼ਿਆਦੇ ਆ ਵੀਰੇ। ਮੱਖੀ ਖਾਨਾ ਦਾ ਧਾਰਾਂ ਧੂਰਾਂ ਪੂਰੀਆਂ ਲੈਂਦੀ ਐ। ਸ਼ੌਂਕ ਨਾਲ ਰੱਖੀ ਵੀ ਸੀ ਕਿਸੇ ਦੀ ਵੀਰ ਦੀ। ਠੀਕ ਆ, ਮਜਬੂਰੀ ਕਾਰਨ ਅਗਲੇ ਨੂੰ ਵੇਚਣੀ ਪੈ ਗਈ। ਆ ਲਓ ਜੀ, ਬਾਲਟੀ ਲਾ ਦੀ ਜਮਾ ਕੁੰਡਿਆਂ ਦੇ ਨਾਲ, ਦਿਖਾ ਦੇ ਪੁੱਤ ਸਮਾਰ ਕੇ। ਹੋਰ ਵੀਰੇ Dhillon dairy Farm ਦੇਖਣਾ ਇਹਦਾ ਸਾਰਿਆਂ ਦਾ ਐਂਡ ਤਾਈਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ ਵੀਰੇ।